ਅਮ ਆਮ ਆਦਮੀ ਪਾਰਟੀ ਵੱਲੋਂ ਇੱਕ ਵੱਡਾ ਐਕਸ਼ਨ ਕਰ ਦਿੱਤਾ ਗਿਆ 600 ਦੇ ਕਰੀਬ ਬੱਸਾਂ ਦੇ ਪਰਮਿਟ ਜਿਹੜੇ ਨੇ ਉਹ ਰੱਦ ਕਰਨ ਦਾ ਫੈਸਲਾ ਸੁਣਾ ਦਿੱਤਾ ਗਿਆ ਇਸ ਬਾਰੇ ਲਾਲਜੀਤ ਭੁੱਲਰ ਦੇ ਵੱਲੋਂ ਇੱਕ ਬਿਆਨ ਜਿਹੜਾ ਉਹ ਜਾਰੀ ਕੀਤਾ ਆਮ ਆਦਮੀ ਪਾਰਟੀ ਦੇ ਟਵਿੱਟਰ ਪੇਜ ਦੇ ਉੱਤੇ ਵੀ ਇਸ ਨੂੰ ਨਸ਼ਰ ਕੀਤਾ ਜਾਂਦਾ ਹੈ ਜਿਸ ਦੇ ਵਿੱਚ ਸਾਫ਼ ਕਰ ਦਿੱਤਾ ਗਿਆ ਕਿ ਸੀਐਮ ਭਗਵੰਤ ਮਾਨ ਅਚਾਨਕ ਹੁਣ ਐਕਟੀਵਿਟੀ ਹੋ ਗਈ ਨਹੀਂ ਆਮ ਆਦਮੀ ਪਾਰਟੀ ਅਚਾਨਕ ਹੁਣ ਐਕਟਿਵ ਹੋ ਗਈ ਹੈ 600 ਦੇ ਕਰੀਬ ਬੱਸਾਂ ਨੂੰ ਲੈ ਕੇ ਐਕਸ਼ਨ ਕਰ ਦਿੱਤਾ ਗਿਆ ਜਿਸ ਦੇ ਵਿੱਚ 30% ਦੀ ਜਿਹੜੀਆਂ ਬੱਸਾਂ ਦਾ ਹਿਸਾਬ ਸੀ ਉਹ ਸੁਖਵੀਰ ਬਾਗਲ ਦੇ ਨਾਲ ਵੀ ਜੁੜਦਾ ਸੀ ਹੁਣ ਐਕਸ਼ਨ ਦਾ ਰਿਐਕਸ਼ਨ ਹੁੰਦਾ ਨਜ਼ਰ ਆ ਰਿਹਾ ਹੈ ਸੁਖਵੀਰ ਬਾਗਲ ਦੀਆਂ ਬੱਸਾਂ ਨੂੰ ਲੈ ਕੇ ਜਿਹੜੀ ਗੱਲ ਸਾਹਮਣੇ ਆਈ ਸੀ ਜੋ ਲੰਗੇ ਕਾਲ ਐਕਸ਼ਨ ਹੋਇਆ ਉਸ ਤੋਂ ਬਾਅਦ ਵਿਕਰਮ ਸਿੰਘ ਮਦੀਠੀਆ ਆਪਣੇ ਪੱਧਰ ਦੇ ਉੱਤੇ ਹੀ ਇੱਕ ਐਕਸ਼ਨ ਕਰਦੇ ਨਜ਼ਰ ਆਏ ਨੇ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਪਰ ਉਹ ਵੀਡੀਓ BMW ਦੇ ਨਾਲ ਜੁੜੀ ਹੋਈ ਹੈ BMW ਦੇ ਬਾਰੇ ਵਿੱਚ ਜਿਹੜਾ CM ਭਗਵੰਤ ਮਾਨ ਨੇ ਤਸਵੀਰਾਂ ਪਾ ਕੇ ਖਬਰ ਸਾਂਝੀ ਕੀਤੀ ਸੀ ਉਸ ਮਾਮਲੇ ਨੂੰ ਲੈ ਕੇ ਵਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਤੰਜ ਕਸਦੇ ਨਜ਼ਰ ਆਏ ਨੇ ਉਸੇ ਵੇਲੇ ਜਦੋਂ ਇਹ ਬੱਸਾਂ ਦਾ ਰੌਲਾ ਪਿਆ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਲਾਈਵ ਆ ਗਏ ਔਰ ਲਾਈਵ ਆ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ ਸੀਐਮ ਭਗਵੰਤ ਮਾਨ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਲਾਏ ਨੇ ਆਖਰ ਕੀ ਕੁਝ ਕਿਹਾ ਆਓ ਸੁਣਦੇ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਅ ਬੜੇ ਚਿਰ ਮਗਰੋਂ ਕੱਲ ਮਾਨ ਸਾਹਿਬ ਦੇ ਕੇਵਲ ਟਵੀਟਾਂ ਰਾਹੀਂ ਦਰਸ਼ਨ ਹੋਏ ਜੀਤੇ ਉਹਨਾਂ ਨੇ ਆ ਟਵੀਟ ਇੱਕ ਪਾਈ ਹੈ ਜਿੱਥੇ ਉਹ ਕਲੇਮ ਕਰ ਰਹੇ ਹੈ ਕਿ ਅਜਨਾਂਮੀ ਕੰਪਨੀ BMW ਗੱਡੀਆਂ ਦੇ ਪਾਰਟਸ ਬਣਾਉਣ ਦੇ ਨਿਵੇਸ਼ ਨੂੰ ਲੈ ਕੇ ਅਫਸਰਾ ਨਾਲ ਮੁਲਾਕਾਤ ਹੋਈ ਤੇ ਪੰਜਾਬ 'ਚ ਨਿਵੇਸ਼ ਨੂੰ ਲੈ ਕੇ ਵਿਸਤਾਰ ਸਹਿ ਚਰਚਾ ਹੋਈ ਪੰਜਾਬ ਦੇ ਮੰਡੀ ਗਵਿੰਦਗੜ ਵਿਖੇ BMW ਦੇ ਪਾਰਟਸ ਬਣਾਉਣ ਦਾ ਇੱਕ ਪਲਾਂਟ ਲਗਾਉਣ ਦਾ ਫੈਸਲਾ ਹੋਇਆ ਜਿੱਥੇ ਸੈਂਕੜੇ ਕਰੋੜਾਂ ਦਾ ਨਵੇਸ਼ ਹੋਵੇਗਾ ਤੇ ਹਜ਼ਾਰਾਂ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲੇਗਾ ਮੈਂ ਅਗਲੇ ਮਹੀਨੇ ਇਸ ਦੀ ਸ਼ੁਰੂਆਤ ਕਰਨ ਜਾਵਾਂਗਾ ਪੰਜਾਬ ਦੇ ਨਵੇਸ਼ਪੱਖੀ ਨੀਤੀਆਂ ਦਾ ਦੀ ਇਹਨਾਂ ਨੂੰ ਛਲਾਗਾ ਕੀਤੀ ਅਸੀਂ ਆਪਣੇ ਰੰਗਲੇ ਪੰਜਾਬ ਦੇ ਮਿਸ਼ਨ ਵੱਲ ਲਗਾਤਾਰ ਵੱਧ ਰਹੇ ਹਾਂ ਆ ਟਵੀਟ ਹੈ ਜੀ ਬੇਥੇ ਤਾਂ ਸੀਗਾ ਕਿ ਸ਼ਾਇਦ ਰੂਪਰੂ ਦਰਸ਼ਨ ਹੋ ਜਾਣ ਸ਼ਾਇਦ ਬੋਲ ਕੇ ਦਸ ਦਨ ਮਗਰ ਆ ਫੇਰ BMW ਵਾਲਾ ਝੂਠ ਸਾਹਮਣੇ ਆਇਆ ਤਾਨੂੰ ਯਾਦ ਹੋਣਾ ਜਦ ਜਰਮਨੀ ਗਏ ਸੀ ਜਦੋਂ ਵੱਧ ਖਾਦੀ ਪੀਤੀ ਗਈ ਮੁੜ ਕੇ ਜਹਾਜ਼ ਨਹੀਂ ਚੜ ਸਕੇ ਉਸ ਵੇਲੇ ਵੀ ਇਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਸੀਗਾ ਜਿੱਚੇ ਇਹਨਾਂ ਨੇ ਕਿਹਾ ਸੀਗਾ ਕਿ ਆ ਉਹ ਮੈਂ ਪੁਰਾਣੇ ਸਾਂਝੇ ਕਰ ਰਿਹਾ ਜਿਦੇ ਚ ਲਿਖਿਆ ਮੁੱਖ ਮੰਤਰੀ ਭਗਵੰਤ ਮਾਨ ਕੀ ਕੋਸ਼ਿਸ਼ ਰੰਗ ਲਾਈ ਪੰਜਾਬ ਮੇ ਆਟੋ ਪਾਰਟਸ ਕੀ ਯੂਨਿਟ ਲਗਾਏਗੀ ਬੀ ਐਮ ਡਬਲਯੂ नो जर्मन लग्जरी कार मेकर बीएमडब्ल्यू इज नॉट सेटिंग अप एनी प्लांट इन पंजाब फिर बीएमडब्ल्यू ने एते बारे एक क्लेरिफिकेशन दी थी और फिर वो काफी चर्चा ਦਾ ਵਿਸ਼ਾ ਬਣਾ ਫਿਰ ਬੀਐਮਡਬਲਿਊ ਨੇ ਇੱਕ ਹੋਰ ਕਲੈਰੀਫਿਕੇਸ਼ਨ ਦਿੱਤੀ ਨੋ ਪਲਾਨਸ ਪਲਾਨਸ ਫੋ ਪੰਜਾਬ ਪਲਾਨਟ ਬੀਐਮਡਬਲਿਊ ਕਨਟਰਡੀਕਟਸ ਭਗਵੰਤਪਾਨਸ ਕਲੇਮ ਉਹ ਗੱਲ ਝੂਠੀ ਸਾਬਤ ਹੋਈ ਅੱਜ ਮੈਂ ਤਾਂ ਥੋੜੇ ਲਾਈਵ ਹੋਇਆ ਕਿ ਪਤਾ ਨਹੀਂ ਇਹ ਹਲੇ ਤੱਕ ਸ਼ਰਾਬ ਦਾ ਜਾਂ ਸਰੂਰਤੀ ਨੇ ਹਲੇ ਤੱਕ ਉਹਦਾ ਅਸਰ ਨਹੀਂ ਉਤਰਿਆ ਪਹਿਲਾਂ ਵੀ ਐਸਈਓ ਸਰਕਾਰੀਅਨ ਤੇ ਕਨਵੈਂਟੇਰੀਅਨ ਦਾ ਉਹ ਭਾਸ਼ਣ ਸੁਣਿਆ ਸੀਗਾ ਇੱਕ ਚੈਨਲ 'ਤੇ ਔਰ ਉਸ ਤੋਂ ਬਾਅਦ ਨਿੱਜੀ ਜਹਾਜ਼ 'ਚ ਲੱਖਾਂ ਰੁਪਈਆ ਖਰਚ ਕਰਕੇ ਜਿਹਦਾ ਸ਼ਾਇਦ 4 ਲੱਖ ਰੁਪਈਆ ਇੱਕ ਘੰਟੇ ਦਾ ਖਰਚ ਆਉਂਦਾ ਉਹ ਜਹਾਜ਼ ਨੂੰ ਲੈ ਕੇ ਪਹਿਲਾਂ ਪੰਜਾਬ ਤੋਂ ਦਿੱਲੀ ਗਏ ਦਿੱਲੀ ਤੋਂ ਫੇਰ ਪੰਜਾਬ ਆਏ ਫਿਰ ਡਿੱਗ ਗਏ ਔਰ ਫੇਰ ਵਾਪਸ ਦਿੱਲੀ ਉਹਨਾਂ ਨੂੰ ਲਾਜ ਲਈ ਲਿਆਉਣਾ ਲਿਜਾਣਾ ਪਿਆ ਮਗਰ ਮੈਂ ਆ ਇਹਨਾਂ ਦੀ ਇੱਕ ਜਿਹੜੀ ਝੂਠ ਸਾਹਮਣੇ ਲਿਆ ਰਿਹਾ ਕਿ ਇਹ ਪਲਾਂਟ ਮਾਡਰਨ ਆਟੋਮੋਟਿਵਸ ਇਹਦਾ ਜੇ ਤੁਸੀਂ ਗੂਗਲ ਕਰੋ ਨਾ ਜੀ ਇਹ ਬੜਾ ਸਾਫ਼ ਨਿਕਲ ਕੇ ਆਉਂਦਾ ਕਿ ਇਹ ਪਲਾਂਟ ਨੂੰ ਲੱਗੇ ਨੂੰ ਕੋਈ 15 ਸਾਲ ਤੋਂ ਵੱਧ ਹੋ ਗਏ ਆ ਆ ਅਬਾਊਟ ਮਾਡਰਨ ਆਟੋਮੋਟਿਵਸ ਜੇ ਤੁਸੀਂ ਪੜੋਗੇ ਆਲਰੇਡੀ ਉੱਥੇ 1300 ਬੰਦਾ ਕੰਮ ਕਰ ਰਿਹਾ ਇਹ ਕਹਿੰਦੇ ਹਜ਼ਾਰਾਂ ਨੂੰ ਨੌਕਰੀ ਮਿਲੂਗੀ ਆਪਦੀ ਟਵੀਟ 'ਚ ਇਹ ਕਹਿ ਰਹੇ ਮੈਂ ਪੁੱਛਣਾ ਚਾਹੂੰਗਾ 1300 ਤਾਂ ਅੱਗੇ ਕੰਮ ਕਰ ਰਿਹਾ ਕਿੰਨੇ ਹਜ਼ਾਰ ਨੂੰ ਹੋਰ ਦੇ ਦੇਣਗੇ ਇਹ ਨੌਕਰੀ ਫੇਰ ਝੂਠ ਬੋਲਣ ਦਾ ਠੇਕਾ ਚੁੱਕ ਲਿਆ ਔਰ ਆਲਰੇਡੀ ਮੈਂ ਇਸ ਦੇ ਮਾਲਕ ਨੂੰ ਅਦਿੱਤਿਆ ਗੋਇਲ ਸਾਹਿਬ ਦੀ ਤੇ ਉਹਨਾਂ ਦੇ ਜਿਹੜੇ ਹੋਰ ਸਾਥੀ ਸਹਿਬਾਨ ਨੇ ਮੈਂ ਉਹਨਾਂ ਦੀ ਸ਼ਲਾਘਾ ਕਰਦਾ ਦੇ ਆ ਡੂਇੰਗ ਐਨ ਐਗਜ਼ੈਂਪਲਰੀ ਜੌਬ ਆਈ ਵਾਂਟ ਟੂ ਪ੍ਰੇਸ them ਆਨ ਰਿਕਾਰਡ ਕਹਿਣਾ ਕਿ ਉਹ ਦੇ ਹੈਵ ਬਰਾਉਟ ਨੇਮ ਐਂਡ ਫੇਮ ਟੂ ਪੰਜਾਬ ਮਗਰ ਇਹ ਪਲਾਂਟ ਚੱਲਦੇ ਨੂੰ ਹੋ ਕਿੰਨਾ ਸਮਾਂ ਗਿਆ ਜਿਹੜਾ ਪਿਛਲੀਆਂ ਸਰਕਾਰਾਂ ਚ ਲੱਗਿਆ ਉਹਦਾ ਕ੍ਰੈਡਿਟ ਤੁਸੀਂ ਅੱਜ ਲੈਣਾ ਚਾਹੁੰਦੇ ਔਰ ਇਹ ਵੇਖੋ ਆ ਉਹਨਾਂ ਦੀ ਗੂਗਲ ਕਰੋ ਤੇ ਸਾਹਮਣੇ ਆਉਂਦੀ ਆ ਧਿਆਨ ਨਾਲ ਵੇਖੋ BMW ਨੇ অলਰੈਡੀ ਇਹ ਸਪਲਾਈਅਰ ਨੇ ਕੋਈ ਨਵੀਂ ਚੀਜ਼ ਨਹੀਂ ਆ ਇਹ ਗੂਗਲ ਇਹ ਹੁਣ ਕੱਲ ਕਹਿ ਦੇਉਂਗੇ ਹੋਂਡਾ ਦਾ ਮੈਂ ਪਲਾਂਟ ਲਾ ਰਿਹਾ ਕਿਉਂਕਿ ਹੋਂਡਾ ਦੀ ਸਪਲਾਈਅਰ ਨੇ ਫਿਰ ਕਹਦੇ ਹੋਗੇ ਨਹੀਂ ਜੀ ਮੈਂ Yamaha ਦਾ ਵੀ ਪਲਾਂਟ ਲਾ ਰਿਆ ਕਿਉਂਕਿ Yamaha ਦੇ ਸਪਲਾਈਅਰ ਨੇ ਫਿਰ ਕਹੂੰਗਾ ਕਿ ਮੈਂ TVS ਕੰਪਨੀ ਦਾ ਜਾਂ Hero ਕੰਪਨੀ ਦਾ ਪਲਾਂਟ ਲਾ ਰਿਆ ਕਿਉਂਕਿ ਉਹਨਾਂ ਦੇ ਵੀ ਸਪਲਾਈਅਰ ਨੇ ਇਸ ਲਈ ਮੇਰਾ ਕਹਿਣ ਦਾ ਭਾਵ ਹੈ ਕਿ ਸਟਾਪ ਲਾਇੰਗ ਝੂਠ ਬੋਲਣਾ ਬੰਦ ਕਰੋ ਔਰ ਜੇ ਤੁਸੀਂ Google ਕਰੋਗੇ Google ਕਰਦਿਆਂ ਸਾਹ ਤੁਸੀਂ ਵੇਖੋਗੇ ਕਿ ਇਸ ਪਲਾਂਟ ਬਾਰੇ ਸਭ ਕੁਝ ਬੜੇ ਵਿਸਤਾਰ ਨਾਲ ਉੱਥੇ ਆਉਂਦਾ ਆ ਆ ਅਦ ਜਿਹੜੇ ਇਹਨਾਂ ਦੇ ਮਾਲਕ ਨੇ ਅਦਿੱਤਿਆ ਗੋਇਲ ਸਾਹਿਬ ਇਹ ਅਬਾਊਟ ਅਸ ਆ ਕਾਗਜ਼ ਹੈ ਇਹਨਾਂ ਦੀ ਫੋਟੋ ਵੀ ਲੱਗੀ ਹੈ ਐਮ ਡੀ ਦਾ ਮੈਸੇਜ ਵੀ ਹੈ ਗੋਇਲ ਸਾਹਿਬ ਦੀ ਫੋਟੋ ਵੀ ਔਰ ਆਹੀ ਫੋਟੋ ਤੁਸੀਂ ਧਿਆਨ ਨਾਲ ਵੇਖੋ ਇੱਥੇ ਵੀ ਉਹੀ ਫੋਟੋ ਜੇ ਆ ਆ ਉਹ ਇਨਸਾਨ ਨੇ ਜੀ ਇੱਥੇ ਆਹ ਨੰਬਰ ਤੇ ਆ ਇੱਥੇ ਆ ਉਹਨਾਂ ਦੇ ਬਾਰੇ ਬੜੇ ਵਿਸਥਾਰ ਪੂਰਵਕ ਤਰੀਕੇ ਨਾਲ ਆਪ ਦੀ ਫੈਕਟਰੀ ਕਦੋਂ ਦੀ ਚੱਲ ਰਹੀ ਹੈ ਕਿਵੇਂ ਚੱਲ ਰਹੀ ਹੈ ਇਹਦੇ 'ਚ ਜ਼ਿਕਰ ਹੁਣ ਮੈਂ ਅਗਲੀ ਗੱਲ ਕਰਾਂ ਕੀ ਜੇ ਤੁਸੀਂ ਧਿਆਨ ਨਾਲ ਇਹਦੇ 'ਚ ਜਾ ਕੇ Google ਕਰੋ ਸਾਰੇ ਪੰਜਾਬੀਆਂ ਨੂੰ ਮੈਂ ਕਹੂੰਗਾ ਯੂ ਮਸਟ Google ਇਨਟੂ ਦਿਸ ਥਿੰਗ ਕਿ ਤੁਹਾਡੀ ਇਹ ਗੱਲ ਸਮਝ ਆਵੇ ਕਿ ਇਹ ਪਲਾਂਟ ਕੀ ਮਾਨ ਸਾਹਿਬ ਲਗਾ ਰਿਹਾ ਕਿ ਪਹਿਲਾਂ ਦਾ ਲੱਗਿਆ ਉਹਦੇ 'ਚ ਤੁਸੀਂ ਇੱਕ ਜਾ ਕੇ ਅ ਇੱਕ ਹੋਰ ਜਗ੍ਹਾ ਤੇ Google ਕਰੋ ਤੁਹਾਨੂੰ ਉਹ ਲੋਕੇਸ਼ਨ ਦੱਸਦਾ ਕੀ ਹੈ ਕਿੱਥੇ ਪਲਾਂਟ ਬੜੇ ਕਲੈਰਿਟੀ ਨਾਲ ਉਹ ਦੱਸਦਾ ਪਿੰਡ ਦਾ ਨਾਮ ਤੇ ਆਪ ਦਾ ਐਡਰੈਸ ਆ ਮੈਨੂਫੈਕਚਰਿੰਗ ਇਨ ਛਤਰਪੁਰ ਪੰਜਾਬ ਜੇ ਤੁਸੀਂ ਵੇਖਿਓ ਉਹਦੇ ਚ ਫੋਟੋਸ ਤੇ ਜਾ ਕੇ ਕਲਿੱਕ ਕਰਿਓ ਮੈਂ ਆ ਇਹ ਕਾਈਂਡਲੀ ਖੋਲ ਕੇ ਮੈਨੂੰ ਦਿਓ ਇਹ ਫੋਟੋਸ ਤੇ ਕਲਿੱਕ ਕਰੋਗੇ ਤੇ ਸਾਹਮਣੇ ਆਜੂਗਾ ਕਿ ਪਲਾਂਟ ਦਾ ਬਾਹਰਲਾ ਦਰਵਾਜ਼ਾ ਵੀ ਵਿਖਾਉਂਦੇ ਸੋ ਕੋਈ ਐਕਸਪੈਂਸ਼ਨ ਕਰ ਰਿਹਾ ਹੈ ਮਾਨ ਸਾਹਿਬ ਕੀ ਤੁਸੀਂ ਇੰਨਾ ਝੂਠ ਬੋਲੋਗੇ ਮੈਨੂੰ ਤਾਂ ਤੁਸੀਂ ਮਜਬੂਰ ਕਰ ਦਿੰਨੇ ਹੋ ਕਹਿਣ ਲਈ ਕਿ ਹਾਲੇ ਵੀ ਇਹ ਭਗਵੰਤਮਾਨ ਦੀ ਸ਼ਬਦ ਨਹੀਂ ਇਹ ਪੈਗਵੰਤਮਾਨ ਦੇ ਸ਼ਬਦ ਨੇ ਵੈਸੇ ਥੋੜੀ ਵੀਡੀਓ ਜੇ ਮੈਂ ਸ਼ੇਅਰ ਕਰਨ ਲੱਗਿਆ ਤੇ ਬੜਾ ਹਾਸੇ ਦਾ ਮਾਹੌਲ ਬਣ ਜੂਗਾ ਕਿ ਇੱਕ ਥੋੜੀ ਅੱਜ ਵੀਡੀਓ ਮੈਨੂੰ ਕਿਸੇ ਸੱਜਣ ਨੇ ਭੇਜੀ ਤੇ ਮੈਂ ਤੁਹਾਡੇ ਆ ਸ਼ੇਅਰ ਕਰਨਾ ਚਾਹੁੰਦਾ ਕਿਉਂਕਿ ਮੈਨੂੰ ਤਾਂ ਉਹ ਗੱਲ ਯਾਦ ਆ ਗਈ ਜਦ ਤੁਸੀਂ ਸਕੂਲ ਜਿੱਦ ਆ ਤੁਸੀਂ ਬਾਹਰ ਭੇਜੇ ਸੀ ਆਹ ਟੀਚਰ ਸਾਹਿਬਾਨਾ ਨੂੰ ਟ੍ਰੇਨਿੰਗ ਆਸਤੇ ਤੇ ਜਦੋਂ ਟ੍ਰੇਨਿੰਗ ਆਸਤੇ ਭੇਜ ਰਹੇ ਹੋ ਤੁਸੀਂ ਬੜੇ ਆ ਥੋੜੀ ਇੱਕ ਵੀਡੀਓ ਹੈ ਪ੍ਰਿੰਸੀਪਲ ਸੁਣਨ ਵਾਲੀ ਗੱਲ ਇਹ 70 80 100 100 ਦੇ ਬੈਚਸ ਨਾਲ ਸਵਿਟਜ਼ਰਲੈਂਡ ਆਕੋ ਨਾਲ ਸਿੰਗਾਪੁਰ ਪਲੱਸ ਆਕਸਫੋਰਡ ਹੈਵਰਡ ਹਾਰਵਰਡ ਹੁੰਦਾ ਜੀ ਇਹ ਕੱਪਸ ਜੀ ਇਹ ਜਿਹੜੀ ਹੈਵਰਡ ਹੈ ਨਾ ਜੀ ਇਹ ਉਹ ਆ ਜਿਹੜੀ ਤੁਸੀਂ ਪੀ ਲੈਣੇ ਉਹ ਤਾਂ ਫਿਰ ਡਿਗ ਡੁਗ ਜਾਂਦੇ ਇਹ ਨਾ ਹਾਰਵਰਡ ਯੂਨੀਵਰਸਿਟੀ ਆ ਜੀ ਇਹ ਹੈਵਰਡ ਨਹੀਂ ਹੈ ਫੋਰ ਦਾ ਰਿਕਾਰਡ ਮੈਂ ਤੁਹਾਨੂੰ ਕਰੈਕਟ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਸਾਡੇ ਸੀਐਮਓ ਜਾਂ ਜਾ ਕੇ ਇਹ ਜੀ ਗੱਲ ਕਰਦੇ ਹੋ ਤੇ ਹੱਸੇ ਦਾ ਹੱਸੇ ਮਜ਼ਾਕ ਦਾ ਤੁਸੀਂ ਪਾਤਰ ਬਣਦੇ ਹੋ ਸੋ ਕਾਈਂਡਲੀ ਆ ਹੱਥ ਜੋੜੇ ਝੂਠ ਬੋਲਣਾ ਬੰਦ ਕਰੋ ਸਟਾਪ ਮਿਸਲੀਡਿੰਗ ਦ ਪੀਪਲ ਆਫ ਪੰਜਾਬ ਸਚਾਈ ਸਾਹਮਣੇ ਰੱਖੋ ਔਰ ਉਹ ਸਚਾਈ ਇਹ ਹੈ ਕਿ ਮੰਡੀ ਗੋਵਿੰਦਗੜ੍ਹ 'ਚ ਮਾਡਰਨ ਆਟੋਮੋਟਿਵ ਦੇ ਪਲਾਂਟ ਨੂੰ ਚੱਲਦਿਆਂ ਨੂੰ 15 ਸਾਲ ਤੋਂ ਵੱਧ ਹੋ ਗਏ ਆ ਆ ਉਹਦੀ ਸਾਈਟ ਹੈ ਇਸ ਨੂੰ ਜੇ ਤੁਸੀਂ ਗੂਗਲ ਕਰੋਗੇ ਔਰ ਆ ਫੋਟੋਸ ਤੇ ਆ ਮੈਂ ਦਿਖਾ ਰਿਹਾ ਇਹਨੂੰ ਧਿਆਨ ਨਾਲ ਦੇਖਾ ਦਿਓ ਤੇ ਜੇ ਇਹਨੂੰ ਫੋਟੋਸ ਤੇ ਕਲਿੱਕ ਕਰੋਗੇ ਜਦ ਫੋਟੋਸ ਤੇ ਕਲਿੱਕ ਕਰੋਗੇ ਤੇ ਸਾਹਮਣੇ ਫੈਕਟਰੀ ਦੀਆਂ ਫੋਟੋ ਆਵਾਂ ਫੈਕਟਰੀ ਚ ਚੱਲਦੀਆਂ ਮੈਨੂਫੈਕਚਰਿੰਗ ਦੀਆਂ ਫੋਟੋਜ਼ ਬੜੀ ਕਲੀਅਰਲੀ ਆਊਗੀ ਇਸ ਲਈ ਜਰੂਰ ਦੱਸਣ ਦੀ ਕਿਰਪਾਲਤਾ ਕਰਿਓ ਮਾਨ ਸਾਹਿਬ ਕਿ 1300 EMPLOYEES ਆਲਰੇਡੀ EMPLOYEES ਕਰਦੇ ਆ ਥੋਡੇ ਇਸ ਡਰਾਮੇ ਨਾਲ ਕਿੰਨੇ ਵਾਝਾ ਨੇ ਸੋ ਸਟਾਪ ਮਿਸਲੀਡਿੰਗ ਦਾ ਪੀਪਲ ਆਫ ਪੰਜਾਬ ਝੂਠ ਬੋਲਣਾ ਬੰਦ ਕਰੋ ਐਂਡ ਕਮ ਡਾਊਨ ਟੂ ਸੀਰੀਅਸ ਗਵਰਨੈਂਸ ਲਾਅ ਨਾ ਆਰਡਰ ਦਾ ਜੋ ਹਾਲਾਤ ਬਣੇ ਆ ਥੋਡੇ ਸਾਹਮਣੇ ਆ ਜੇ ਇਹ ਕੋਈ ਅੱਜ ਇਨਵੈਸਟਮੈਂਟ ਪੰਜਾਬ ਚ ਆਈ ਹੈ ਥੋੜਾ ਇਹਦੇ ਚ ਯੋਗਦਾਨ ਆ ਭਗਵੰਤ ਮਾਨ ਸਾਹਿਬ ਜ਼ੀਰੋ ਮੈਂ ਗੋਇਲ ਸਾਹਿਬ ਨੂੰ ਤਾਂ ਵਧਾਈ ਦੇ ਸਕਦਾ ਉਹਨਾਂ ਦੀ ਟੀਮ ਨੂੰ ਜਿਨ੍ਹਾਂ ਦੀ ਹਿੰਮਤ ਸਦਕਾ ਇਹ ਆਇਆ ਮਗਰ ਫਜ਼ੂਲ ਦੀ ਫੋਕੇਬਾਜ਼ੀ ਫਜ਼ੂਲ ਦੇ ਆਪ ਦਾ ਠੱਪਾ ਲਵਾ ਦੇਣਾ ਕਿ ਮਾਨ ਸਾਹਿਬ ਦੀ ਬਦੌਲਤ ਆਈ ਹੈ BMW ਨਹੀਂ ਆ ਰਿਹਾ ਗੈਟਓਵਰ BMW ਗੈਟਓਵਰ ਗੋਲਡੀ ਬਰਾਡ ਇਸ ਲਈ ਇਹ ਤਾਂ ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਉਹ ਲਾਰੈਂਸ ਗੋਲਡੀਬਰਾਡ ਨੂੰ ਫੜ ਲਿਆ BMW ਦਾ ਪਲਾਂਟ ਆ ਗਿਆ ਬੜੀ ਨਮੋਸ਼ੀ ਦੀ ਗੱਲ ਹੈ ਕਿ ਕਿਸੇ ਚੀਫ ਮਿਨਿਸਟਰ ਨੂੰ BMW ਵਰਗੀ ਵੱਡੀ ਕੰਪਨੀਆ ਇਸ ਨੂੰ ਕੌਂਟਰਡਿਕਟ ਕਰਨ ਇਸ ਲਈ ਅਸੀਂ ਪਾਰਟਸ ਦੇ ONM ਦੇ ਸਪਲਾਈਅਰਸ ਹੋ ਸਕਦੇ ਹਾਂ ਔਰ ਬੜੇ ਚਿਰ ਤੋਂ ਸਪਲਾਈ ਕਰ ਰਹੇ ਇਹਦੇ 'ਚ ਥੋੜਾ ਯੋਗਦਾਨ ਕੋਈ ਨਹੀਂ ਹੈ ਤੋ ਸਟਾਪ ਲਾਈਂਗ ਐਂਡ ਫੋਕਸ ਔਨ ਗਵਰਨੈਂਸ ਅੱਜ ਪੰਜਾਬ ਕਰਜਾਈ ਹੈ ਲੋਨ ਆਰਡਰ ਦੇ ਬੁਰੇ ਹਾਲ ਹੈ ਉਸ ਅਸਲੀਅਤ ਹੈ ਔਰ ਉਸ ਅਸਲੀਅਤ ਨੂੰ ਨਜਿੱਠੋ ਸਟਾਕ ਮਿਸਲੀਡਿੰਗ ਦਾ ਪੀਪਲ ਆਫ ਪੰਜਾਬ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ